ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਪਹਿਲੇ ਵਲੌਗ 'ਚ। ਅੱਜ
ਹੇਮਕੁੰਟ ਸਾਹਿਬ ਦੀ ਤਿਆਰੀ ਹੋ ਗਈ ਜੀ, ਤੁਰਨ ਲੱਗੇ ਆ ਬਾਹਰ।
ਸਾਡੀ ਯਾਤਰਾ ਚੱਲੀ ਅੱਜ ਹੇਮਕੁੰਟ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲੀ ਯਾਤਰਾ, ਪਹਿਲਾ ਹੀ ਵਲੌਗ।
ਇੱਧਰ ਪਾ ਲੈਂਦੇ ਆ ਇਹਨੂੰ। ਅੱਗੇ ਅੱਗੇ ਤੁਹਾਨੂੰ ਉੱਕਣੇ ਦਿਖਾਵਾਂਗੇ ਜਿੱਥੇ ਜਿੱਥੇ ਜਾਵਾਂਗੇ,
ਤੁਰਨ
ਗੁਰਦੁਆਰਾ ਸਾਹਿਬ ਮੱਥਾ ਟੇਕਣ ਲੱਗੇ।
ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਜਾਵਾਂਗੇ ਉੱਥੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਚੱਲੇ ਆ ਜੀ ਚਾਰੇ ਜਣੇ ਹੇਮਕੁੰਟ ਸਾਹਿਬ ਨੂੰ। ਪਹਿਲੀ ਯਾਤਰਾ ਜੀ ਸਾਡੀ ਚਾਰਾਂ ਜਣਿਆਂ ਦੀ, ਠੀਕ ਹੈ। ਰੱਬ ਸ਼ੁਕਰ ਕਰੇ ਜੀ, ਪ੍ਰਮਾਤਮਾ ਸਫਲ ਕਰੇ। ਗੁਰੂ ਘਰ ਮੱਥਾ ਟੇਕ ਕੇ ਹੁਣ ਅੱਗੇ ਨੂੰ ਜਾਵਾਂਗੇ।
ਲਓ ਜੀ, ਚਾਲੇ ਪਾਤੇ ਸੀ ਪਿੰਡੋਂ। ਇਸ ਟਾਈਮ ਆ ਬਾਈ ਅਸੀਂ ਹਰਿਆਣੇ 'ਚ। ਵਧੀਆ ਮਤਲਬ ਬੰਦੇ ਟੱਕਰ ਰਹੇ ਆ, ਕਹਿਣ ਦਾ ਭਾਵ ਹਾਲੇ ਤੱਕ ਆਪਣੇ ਆਪ ਰਾਹ ਦੱਸ ਰਹੇ ਆ। ਆ ਬਾਈ ਨੇ ਰੁਕ ਕੇ ਆਪਣੇ ਆਪ ਦੱਸਿਆ ਵੀ ਇੰਨੇ ਦੇ ਇੱਧਰ ਨੂੰ ਆਏ। ਹਾਂ ਵੀ ਮੁੰਡਿਓ,
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ। ਦਰਸ਼ਨ ਕਰਾਉਂਦੇ ਆ ਤੁਹਾਨੂੰ ਦਰਬਾਰ ਸਾਹਿਬ ਦੇ। ਹੂੰ ਮੀਂਹ ਲੱਗ ਗਿਆ ਜੀ ਪੈਣ। ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ।
ਹਾਂਜੀ, ਕਿਆ ਸਮਾਚਾਰ ਅੱਗੇ ਦਾ?
ਸਮਾਚਾਰ ਦੇਖਦੇ ਹਾਂ, ਦਸ ਮਿੰਟ ਮੀਂਹ ਬਾਰਿਸ਼ ਬਹੁਤ ਹੋਣ ਲੱਗ ਗਈ, ਨਹੀਂ ਤਾਂ ਫਿਰ ਰੇਨਕੋਟ ਪਾ ਕੇ ਗਾਹਾਂ ਵਾਲਾ ਸਫ਼ਰ ਤੈਅ ਕਰੂੰਗੇ ਰਿਸ਼ੀਕੇਸ਼ ਦਾ। ਹਾਲੇ ਵੇਟ ਕਰਦੇ ਹਾਂ ਦਸ ਮਿੰਟ, ਦੇਖਦੇ ਹਾਂ।
ਪ੍ਰਸ਼ਾਦਾ ਪਾਣੀ ਛਕ ਲਿਆ, ਉੱਥੇ ਜਾ ਕੇ
ਪ੍ਰਸ਼ਾਦਾ ਪਾਣੀ ਛਕ ਲਿਆ, ਮੀਂਹ ਮੀਂਹ
ਪ੍ਰਸ਼ਾਦਾ ਪਾਣੀ ਛਕ ਕੇ
ਮੀਂਹ
ਬਾਰਿਸ਼ ਦਾ ਇੰਤਜ਼ਾਰ ਹੁੰਦਾ ਰੁਕਣ ਦਾ।
ਮੀਂਹ ਰੁਕਣ ਦਾ ਦੇਖਦੇ ਆਂ ਵੀ ਜੇ ਰੁਕ ਜਵੇ, ਨਹੀਂ ਫਿਰ ਅਸੀਂ ਰੇਨਕੋਟ ਲਏ ਵੀ ਆ ਆਪਦੇ ਗੈਲ, ਰੇਨਕੋਟ ਪਾਵਾਂਗੇ। ਲਓ ਜੀ, ਹੁਣ ਚੱਲੇ ਅਸੀਂ ਪਾਸੇ ਪਾਉਂਟਾ ਸਾਹਿਬ ਤੋਂ ਰਿਸ਼ੀਕੇਸ਼। ਵਿਊ ਬੜਾ ਵਧੀਆ ਉਰੇ ਏਰੀਏ ਦਾ, ਖੁੱਲੇ ਰੋਡ ਹੈ, ਮੀਂਹ ਪੈ ਜਾਂਦਾ ਕਿਤੇ ਕਿਤੇ ਹਟ ਜਾਂਦਾ, ਜਾਣੀ ਸਾਨੂੰ ਖੜਨਾ ਨਹੀਂ ਪਿਆ ਹੁਣ ਤੱਕ। ਲਓ ਜੀ, ਸ਼੍ਰੀਨਗਰ ਦੇ ਰੋਡ ਤੇ ਜਾ ਰਹੇ ਆ। ਦੇਖੋ ਇੱਕ ਵਾਰ ਫਿਰ ਕੁਦਰਤ ਦਾ ਕਰਿਸ਼ਮਾ, ਬੱਦਲ ਥੱਲੇ ਰਹਿ ਗਏ, ਪਹਾੜ ਉੱਪਰ ਹੈ, ਇੱਧਰ ਪਹਾੜ ਉਹਦੇ ਵੀ ਉੱਪਰ ਹੈ। ਮੀਂਹ ਪੈਣ ਲੱਗ ਜਾਂਦਾ, ਹਟ ਜਾਂਦਾ। ਹਾਂ ਵੀ ਮੁੰਡਿਓ, ਕਿਵੇਂ ਆ ਸਮਾਚਾਰ?
ਸਭ ਐਨ ਓਕੇ ਆ, ਠੀਕ ਆ।
ਓਕੇ ਰਿਪੋਰਟ?
ਹਾਂ, ਮੌਸਮ ਦੀ ਥੋੜੀ ਜਿਹੀ ਗੜਬੜੀ ਆ,
ਮੀਂਹ ਬਹੁਤ ਜ਼ਿਆਦਾ ਪੈ ਰਿਹਾ
ਮੀਂਹ ਪੈਂਦਾ, ਬੱਦਲ ਧਰਤੀ ਨੂੰ ਲੱਗਣੇ ਵਾਲੇ ਹੋਏ ਪਏ ਆ ਹੁਣ।
ਮੀਂਹ ਬਹੁਤ ਜ਼ਿਆਦਾ।
ਇੱਥੇ ਧਰਤੀ ਵੀ ਭਾਈ ਇਹਨਾਂ ਦੀ ਉੱਚੀ ਆ ਥੋੜੀ ਜੀ,
ਠੀਕ ਆ, ਠੀਕ ਆ, ਉੱਚੀ ਘੱਟ ਹੀ ਮੁਸ਼ਕਲ ਪੈਂਦਾ ਹੇਮਕੁੰਟ ਨੂੰ ਜਾਣਾ।
ਉੱਚੀ ਘੱਟ ਹੀ।
ਇਹਨੂੰ ਦੱਸਿਆ ਵੀ ਜਿੱਦਾਂ ਕਰੀ ਜਾਂਦੇ ਤੇ ਪਹਿਲਾਂ, ਹਾਂ ਪਹਿਲਾਂ ਨਾਲੋਂ ਤਾਂ ਬਹੁਤ ਸੁਧਾਰ ਹੋ ਗਿਆ।
ਸ਼੍ਰੀਨਗਰ ਜਾ ਕੇ ਰੁਕਣਾ ਜੀ ਹੁਣ ਆਪਾਂ ਨੇ, ਰਿਸ਼ੀਕੇਸ਼ ਆਪਾਂ ਟੱਪੇ ਤੇ
ਹੁਣ ਦੇਖੋ ਦਸ ਦਸ ਕਿਲੋਮੀਟਰ ਪਰ ਢਾਬੇ ਸਾਰਾ ਕੁਝ ਹੈਗਾ ਤਾਂ ਹੈਗਾ।
ਨਹੀਂ, ਸਹੂਲਤ ਸਾਰੀ ਆ,
ਸੁਵਿਧਾ ਸਾਰੀ ਆ, ਰੋਡ ਸਾਫ਼ ਆ, ਰੋਡ
ਸੂਤ
ਰੋਡ ਸਾਫ਼ ਹੈ, ਮਤਲਬ ਜਿਵੇਂ ਮੌਸਮ ਕਰਕੇ ਹੀ ਆ, ਹੋਰ ਕੁਝ ਨਹੀਂ ਹੈਗਾ, ਬਥੇਰਾ ਚੱਲਦਾ ਕੰਮ।
ਸਾਫ਼ ਆ, ਜਾਣੀ ਥੋੜਾ ਵੈਦਰ ਖਰਾਬ ਹੋਇਆ ਹੋਇਆ ਇਸ ਟਾਈਮ,
ਚਲੋ ਚਲੀਏ ਫਿਰ, ਖੜ ਕੇ ਨਾ ਟਾਈਮ ਖਰਾਬ ਕਰੀਏ।
ਹਾਂ, ਚਲੋ ਚਲੋ
ਚਲੋ
ਲੜਬਾਜੀ ਵਾਲਾ ਕੰਮ ਨਹੀਂ।
ਚਲੋ ਚਲੋ ਚਲੀਏ।
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀਨਗਰ ਸ਼੍ਰੀ ਹੇਮਕੁੰਟ ਸਾਹਿਬ ਯਾਤਰੀ। ਇਹ ਹੇਮਕੁੰਟ ਸਾਹਿਬ ਵਾਲਿਆਂ ਦਾ ਹੀ ਗੁਰਦੁਆਰਾ।
ਅੱਜ ਦੀ ਰਾਤ ਰੁਕਾਂਗੇ ਅਸੀਂ ਗੁਰਦੁਆਰਾ ਸਾਹਿਬ 'ਚ ਅਤੇ ਸਵੇਰੇ ਸ੍ਰੀ ਹੇਮਕੁੰਟ ਸਾਹਿਬ ਨੂੰ ਚਾਲੇ ਪਾਵਾਂਗੇ ਅਤੇ ਗੋਬਿੰਦ ਘਾਟ ਤੁਹਾਨੂੰ ਜਾ ਕੇ ਦਰਸ਼ਨ ਕਰਾਉਂਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ 'ਚ।